ਚਾਰ ਨੌਜਵਾਨਾਂ ਦੇ ਵੱਲੋਂ ਜਦੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ ਪਲਾਨ ਬਣਾਇਆ ਗਿਆ ਤਾਂ ਉਹਨਾਂ ਸੋਚਿਆ ਕਿ ਅਸੀਂ ਮੱਥਾ ਟੇਕਣ ਤੋਂ ਬਾਅਦ ਛੇਤੀ-ਛੇਤੀ ਨੂੰ ਘਰ ਵਾਪਸ ਪਰਤ ਆਵਾਂਗੇ। ਲੋਹੜੀ ਤੋਂ ਪਹਿਲਾਂ ਉਹ ਆਪਣੇ ਘਰ ਵਾਪਸ ਆਉਣਾ ਚਾਹੁੰਦੇ ਸਨ, ਪਰ ਇੱਕ ਦਰਦਨਾਕ ਹਾਦਸਾ ਵਾਪਰਿਆ ਜਿਸ ਦੇ ਵਿੱਚ ਇਹ ਚਾਰੇ ਨੌਜਵਾਨ ਰਸਤੇ ਦੇ ਵਿੱਚ ਹੀ ਮੁੱਕ ਗਏ। ਪਰਿਵਾਰਕ ਮੈਂਬਰ ਉਹਨਾਂ ਦਾ ਇੰਤਜ਼ਾਰ ਕਰਦੇ ਰਹਿ ਗਏ। ਪਤਾ ਲੱਗਿਆ ਕਿ ਚਾਰਾਂ ਦੀ ਜਾਨ ਜਾ ਚੁੱਕੀ ਹੈ। ਦਰਅਸਲ ਇੱਕ ਬੇਹੱਦ ਹੀ ਭਿਆਨਕ ਸੜਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਵਾਹਨ ਚਾਲਕਾਂ ਨੂੰ ਦਰਅਸਲ ਵਿਜ਼ੀਬਿਲਟੀ ਦੇ ਕਾਰਨ ਦਿੱਕਤਾਂ ਆਉਂਦੀਆਂ ਨੇ ਅਤੇ ਇਸੇ ਕਰਕੇ ਹੁਣ ਧੁੰਦ ਦਾ ਕਾਰਨ ਹੀ ਇਸ ਹਾਦਸੇ ਦੇ ਪਿੱਛੇ ਦਾ ਕਾਰਨ ਮੰਨਿਆ ਜਾ ਰਿਹਾ ਹੈ। ਤਰਨਤਾਰਨ ਵਿਖੇ ਦਰਦਨਾਕ ਹਾਦਸਾ ਵਾਪਰਿਆ। ਚਾਰ ਨੌਜਵਾਨਾਂ ਦੀ ਜਾਨ ਗਈ, ਜਿਨ੍ਹਾਂ ਦੀ ਪਹਿਚਾਣ ਪਰਮਜੀਤ ਸਿੰਘ, ਗੁਰਦੇਵ ਸਿੰਘ, ਰੋਬਨਪ੍ਰੀਤ ਸਿੰਘ ਅਤੇ ਰਾਜਵੀਰ ਸਿੰਘ ਦੇ ਵਜੋਂ ਕੀਤੀ ਗਈ ਹੈ। ਤਰਨਤਾਰਨ ਦੇ ਅਧੀਨ ਆਉਂਦੇ ਹਰੀਕੇ ਵਿਖੇ ਇੱਕ ਕਾਰ ਪੁਲ ਤੇ ਖੜ੍ਹੇ ਟਰਾਲੇ ਦੇ ਵਿੱਚ ਜਾ ਟਕਰਾਈ। ਨੌਜਵਾਨਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ, ਚਾਰੋਂ ਨੌਜਵਾਨ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਗਏ ਸਨ। ਜਦੋਂ ਇਹ ਸਾਰੇ ਵਾਪਸ ਪਿੰਡ ਗੁਰੂ ਹਰਰਾਏ ਸਾਹਿਬ ਨੂੰ ਪਰਤ ਰਹੇ ਸਨ ਤਾਂ ਰਸਤੇ ਦੇ ਵਿੱਚ ਇਹਨਾਂ ਦੇ ਨਾਲ ਹਾਦਸਾ ਹੋਇਆ। ਹਾਦਸਾ ਬੀਤੀ ਰਾਤ ਲਗਭਗ ਬਾਰਾਂ ਵਜੇ ਵਾਪਰਿਆ। ਧੁੰਦ ਦੇ ਕਾਰਨ ਸੜਕ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ। ਹਾਈਵੇ ਤੇ ਇੱਕ ਕੰਟੇਨਰ ਖਰਾਬ ਹੋ ਗਿਆ ਸੀ, ਜਿਸ ਦੇ ਪਿੱਛੇ ਇੱਕ ਟਰਾਲਾ ਖੜ੍ਹਾ ਕੀਤਾ ਗਿਆ। ਸੰਘਣੀ ਧੁੰਦ ਹੋਣ ਦੇ ਕਾਰਨ ਸਵਿਫਟ ਕਾਰ ਵਾਲਿਆਂ ਨੂੰ ਇਸ ਦਾ ਪਤਾ ਨਹੀਂ ਚੱਲਿਆ ਅਤੇ ਉਹ ਸਿੱਧਾ ਇਸ ਦੇ ਵਿੱਚ ਆ ਕੇ ਵੱਜਦੇ ਨੇ। ਜ਼ਖਮੀ ਨੌਜਵਾਨਾਂ ਨੂੰ ਬਚਾਉਣ ਦੇ ਲਈ ਹਸਪਤਾਲ ਲਿਜਾਇਆ ਗਿਆ ਸੀ, ਜਿੱਥੇ ਡਾਕਟਰਾਂ ਦੇ ਵੱਲੋਂ ਚਾਰਾਂ ਨੂੰ ਮ੍ਰਿਤਕ ਐਲਾਨਿਆ ਗਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਨੌਜਵਾਨਾਂ ਦੀਆਂ ਦੇਹਾਂ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਜਿੱਥੇ ਜਾਂਚ ਪੜਤਾਲ ਸ਼ੁਰੂ ਕੀਤੀ ਹੈ, ਉੱਥੇ ਹੀ ਭਰੋਸਾ ਦਿੱਤਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਅਨੁਸਾਰ ਅਗਲੀ ਕਾਰਵਾਈ ਕੀਤੀ ਜਾਣੀ ਹੈ। ਦੱਸ ਦਈਏ ਕਿ ਇਸ ਕਾਰ ਦੇ ਵਿੱਚ ਇੱਕ ਹੋਰ ਮੁੰਡਾ ਵੀ ਸਵਾਰ ਸੀ, ਜੋ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ ਤੇ ਹਸਪਤਾਲ ਵਿਖੇ ਜੇਰੇ ਇਲਾਜ ਹੈ।
ਸੀ ਤੇ ਇਹ ਗੱਡੀ ਪਠਾਨਕੋਟ ਤੋਂ ਆਉਂਦੀ, ਇਹ ਗੱਡੀ ਖੜੀ ਹੈ ਜੀ।
ਹਾਂਜੀ ਹਾਂਜੀ। ਅੱਛਾ ਜੀ।
ਇਹ ਮੁੜ ਕੇ ਇਹ ਵਿੱਚ ਵੱਜੀ ਹੈ ਜੀ।
ਅੱਛਾ ਜੀ।
ਇਹ ਮੁੜ ਕੇ ਆ ਜਿਹੜੀ ਪਿੱਛੋਂ ਗੱਡੀ ਆਉਂਦੀ ਪਠਾਨਕੋਟ ਤੇ, ਇਹ ਮੁੜ ਕੇ ਵਿੱਚ ਵੱਜ ਗਈ ਤੇ ਮੁੜ ਕੇ ਪਲਟੀਆਂ ਪੁਲਟੀਆਂ ਖਾ ਕੇ ਮੁੜ ਕੇ ਫੇਰ ਵੱਜੀ ਹੈ ਜੀ। ਚਾ- ਇਹਦੇ ਵਿੱਚ ਹੀ ਚਾਰ ਜਣੇ ਜੀ, ਪ- ਪ- ਪੰਜ ਜਣੇ ਸੀ।
ਅੱਛਾ ਜੀ। ਅੱਛਾ ਜੀ, ਇਹ ਬਚਾ? ਅੱਛਾ, ਪੰਜ ਜਣੇ ਸੀ।
ਪੰਜ ਤੇ ਜਿਹੜਾ ਡਰਾਈਵਰ ਉਹ ਬਚ ਗਿਆ ਜੀ।
ਅੱਛਾ, ਡਰਾਈਵਰ ਭੱਜ ਗਏ।
ਹਾਂ, ਤੇ ਚਵਾਂ ਦੀ ਮੌਤ ਹੋ ਗਈ, ਮੁੰਡੇ ਦੇ ਕੁਆਰੇ ਮੁੰਡੇ ਸੀ।
ਅੱਛਾ, ਇਹ ਆ ਕਿੱਥੋਂ ਰਹੇ ਸੀ?
ਇਹ ਪਠਾਨਕੋਟ ਤੋਂ ਜੀ।
ਅੱਛਾ, ਤੇ ਜਾ ਕਿੱਥੇ ਰਹੇ ਸੀ?
ਇਹ ਫਿਰੋਜ਼ਪੁਰ ਨੂੰ ਜੀ।
ਅੱਛਾ ਅੱਛਾ, ਇਹ ਕੋਈ ਰਿਸ਼ਤੇਦਾਰੀ 'ਚ ਗਏ ਸੀ ਜਾਂ?
ਪਤਾ ਨਹੀਂ ਕੋਈ ਕਹਿੰਦੇ ਸਮਾਨ ਸਮੂਨ ਹੀ ਦੇਣ ਗਏ ਸੀ ਕਿਸੇ ਨੂੰ।
ਅੱਛਾ ਅੱਛਾ ਅੱਛਾ, ਤੇ ਠੀਕ ਹੈ।
ਹਾਂਜੀ ਸਰ, ਜਿਹੜਾ ਧੁੰਦ ਪੈਣ ਕਰਕੇ ਐਕਸੀਡੈਂਟ ਹੋਇਆ, ਇਹ ਕਿੰਨੇ ਜਣੇ ਦੀ ਡੈਥ ਹੋਈ ਹੈ ਅਤੇ ਕੀ ਮਸਲਾ ਸਾਰਾ?
ਇੱਕ ਕੈਂਟਰ ਪੁਲ ਚੜ੍ਹ ਕੇ ਖਰਾਬ ਹੋ ਗਿਆ ਸੀਗਾ, ਉਹਦੇ ਵਿੱਚ ਮਗਰੋਂ ਇੱਕ ਵੱਡਾ ਟਰਾਲਾ ਬਜਰੀ ਦਾ ਲੱਦਿਆ ਉਹਦੇ ਵਿੱਚ ਵੱਜ ਗਿਆ।
ਜੀ।
ਉਸ ਤੋਂ ਬਾਅਦ ਸਵਾ ਬਾਰਾਂ ਵਜੇ ਰਾਤ ਅ, ਗੁਰੂ ਸਾਹਿਬ ਇਲਾਕੇ ਦੇ ਮੁੰਡੇ ਸੀ ਪੰਜ, ਸਵਿਫਟ ਕਾਰ ਤੇ ਸਵਾਰ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਰਿਹਾ ਸੀ। ਜ਼ਿਆਦਾ ਧੁੰਦ ਹੋਣ ਕਰਕੇ ਉਹ ਜਿਹੜੀ ਕਾਰ ਉਹ ਟਰਾਲੇ ਦੇ ਵਿੱਚ ਵੱਜ ਗਈ। ਉਹਦੇ ਟਰਾਲੇ ਦੇ ਵੱਜਣ ਕਰਕੇ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ ਬੰਦੇ ਸਾਰੇ, ਜਿਨ੍ਹਾਂ ਵਿੱਚੋਂ ਹਸਪਤਾਲ ਜਾ ਕੇ ਚੌਂ ਦੀ ਮੌਤ ਹੋ ਗਈ ਆ ਤੇ ਇੱਕ ਬੰਦਾ ਜਿਹੜਾ ਉਹ ਅ, ਹਸਪਤਾਲ ਵਿੱਚ ਦਾਖਲ ਹੈ।
ਸਰ, ਕਿੰਨੀ ਕੁ ਉਮਰ ਹੈ ਬੱਚੇ ਨੂੰ?
ਤਕਰੀਬਨ ਸਾਰਿਆਂ ਦੀ ਬਾਈ ਤੇਈ ਸਾਲ, ਵੀਹ ਸਾਲ ਦੇ ਲਾਗੇ ਬੰਨੇ ਉਮਰ ਹੈ ਜੀ। ਸਾਰੇ ਮੁੰਡੇ ਨੌਜਵਾਨ ਸੀ।
ਕੀ ਕੀ ਸਰ ਨਾਂ ਉਹਨਾਂ ਦਾ?
ਇੱਕ ਦਾ ਕਰਨਵੀਰ ਕਰਨਜੀਤ ਸਿੰਘ ਹੈ ਜੀ, ਇੱਕ ਦਾ ਗੁਰਦੇਵ ਸਿੰਘ ਆ, ਇੱਕ ਰੋਗਨਪ੍ਰੀਤ ਸਿੰਘ, ਇੱਕ ਰਾਜਵੀਰ ਤੇ ਇੱਕ ਬਲਵਿੰਦਰ ਸਿੰਘ। ਇਹ ਸਾਰੇ ਗੁਰੂ ਸਾਹਿਬ ਏਰੀਏ ਦੇ ਬੰਦੇ ਆ ਤੇ ਉਹਨਾਂ ਦੇ ਪਰਿਵਾਰ ਸਾਰੇ ਆਏ ਆ ਸਾਡੇ ਕੋਲ।
ਹਾਂਜੀ।
ਅਸੀਂ ਵੀ ਮੌਕੇ ਤੇ ਜਾ ਆਏ ਆ। ਜਿੱਦਾਂ ਦਾ ਉਹ ਬਿਆਨ ਲਿਖਾਉਣਗੇ, ਉੱਦਾਂ ਦੀ ਕਾਰਵਾਈ।
ਸਰ, ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਹੁਣ ਪਰਿਵਾਰ ਸਾਰੇ ਆਏ ਆ, ਉਹਨਾਂ ਦੇ ਬਿਆਨ ਲਿਖ ਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਅਸਲ ਦੇ ਵਿੱਚ ਕਾਰਨ ਕੀ ਹੈ ਸਰ ਐਕਸੀਡੈਂਟ ਹੋਣ ਦਾ?
ਅਸਲ ਦੇ ਵਿੱਚ ਕਾਰਨ ਹੈ ਵੀ ਉਹ ਗੱਡੀ ਜਿਹੜੀ ਐਕਸੀਡੈਂਟ ਹੋਈ ਖਲੋਤੀ ਸੀਗੀ ਤੇ ਦਰਿਆ ਦੇ ਇਹ ਕਾਰ ਤੋਂ ਬਾਰਾਂ ਸਵਾ ਬਾਰਾਂ ਵਜੇ ਆਏ, ਉਦੋਂ ਧੁੰਦ ਬਹੁਤ ਜ਼ਿਆਦਾ ਸੀ। ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਗੱਡੀ ਅੱਗੇ ਐਕਸੀਡੈਂਟ ਹੋਈ ਖਲੋਤੀ ਹੈ। ਧੁੰਦ ਦਾ ਕਾਰਨ ਹੈ ਜੀ।
ਐਕਸੀਡੈਂਟ ਹੋਇਆ ਇੱਥੇ ਹਰੀਕੇ, ਕੀ ਜਾਣਕਾਰੀ ਦਿਓ ਤੁਸੀਂ?
ਅਸੀਂ ਵੀ ਲੈਣ ਆਏ ਜਾਣਕਾਰੀ।
ਹਾਂਜੀ।
ਮਤਲਬ ਐਸਐਚਓ ਨੇ ਦੱਸਿਆ, ਹਜੇ ਜਾਣਕਾਰੀ ਦਿੱਤੀ ਹੈ ਕਿ ਮਤਲਬ ਇਸ ਤਰ੍ਹਾਂ ਰਾਤ ਸਵਾ ਕੁ ਬਾਰਾਂ ਵਜੇ ਐਕਸੀਡੈਂਟ ਹੋਇਆ, ਹਾਦਸਾ ਵਾਪਰਿਆ ਵਾ, ਚਾਰ ਕੁ ਮੌਤਾਂ ਹੋ ਗਈਆਂ ਵਾ।
ਹੂੰ। ਅੱਛਾ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ ਜੀ ਇਹਨਾਂ?
ਇਹ ਗੁਰੂ ਸਾਹਿਬ ਦੇ ਲਾਗੇ ਪਿੰਡ ਆ।
ਹੂੰ।
ਹਾਂਜੀ ਹਾਂਜੀ।
ਕਿੰਨੇ?
ਬਾਕੀ ਹਜੇ ਜਾਣਕਾਰੀ ਲੈਣ ਹੀ ਆਏ ਆ। ਹਾਂਜੀ, ਅਸੀਂ ਵੀ ਇੱਥੇ ਮੌਕਾ ਵੇਖਣ ਆਏ।
ਹਾਂਜੀ। ਤੇ ਕਿਹੜੀ ਸਾਈਡ ਤੋਂ ਜਾ ਰਹੇ ਸੀਗੇ?
ਇਹ ਹਜੇ ਕਾਰ ਪਤਾ ਨਹੀਂ, ਪੁਲਿਸ ਕਰਨ ਦੀ ਆ ਵੈਰੀਫਿਕੇਸ਼ਨ।
ਨਹੀਂ ਨਹੀਂ, ਅੰਮ੍ਰਿਤਸਰੋਂ ਜਾ ਰਹੇ ਸੀ ਉੱਧਰ ਨੂੰ?
ਇਹ ਅੰਮ੍ਰਿਤਸਰੋਂ ਹੀ ਮੱਥਾ ਟੇਕ ਕੇ ਵਾਪਸ ਜਾ ਰਹੇ ਘਰ ਆਪਣੇ।
ਅੱਛਾ, ਫਿਰੋਜ਼ਪੁਰ ਨੂੰ।
ਹਾਂਜੀ ਹਾਂਜੀ, ਫਿਰੋਜ਼ਪੁਰ ਜ਼ਿਲ੍ਹੇ ਤੋਂ।
ਤੇ ਜਿਹੜਾ ਡਰਾਈਵਰ ਆ, ਫਿਰ ਡਰਾਈਵਰ ਦੀ ਬਚਾਅ ਹੈ ਡਰਾਈਵਰ ਦਾ?
ਡਰਾਈਵਰ ਦਾ ਬਚਾਅ ਦੱਸਦੇ ਪਏ।
ਅੱਛਾ, ਗੱਡੀ 'ਚ ਪੰਜ ਜਣੇ ਸੀ ਟੋਟਲ ਨਾ?
ਹਾਂਜੀ ਹਾਂਜੀ।
ਤੇ ਚੌਂ ਜਣਿਆਂ ਦੀ ਮੌਤ ਹੋ ਗਈ।
ਬਾਕੀ ਮੁਲਾਜ਼ਮਾਂ ਕੋਲ ਲੈ ਲਓ ਤੁਸੀਂ ਜਾਣਕਾਰੀ, ਆ ਰਹੇ
ਹਾਂਜੀ।
ਇਹ ਥੋੜੀ ਜਿਹੀ ਲੈ ਲਓ ਉਹਨਾਂ ਕੋਲ ਜਾਣਕਾਰੀ ਫਿਰ।
ਅਜੇ ਵੀ ਨਹੀਂ ਹੌਲੀ ਲਿਆਉਣ ਦੇ ਜੀ।
ਹਾਂਜੀ ਹਾਂਜੀ।
ਹਾਂਜੀ, ਅਜੇ ਬੈਰੀਅਰ ਵੀ ਲਾਏ ਜੇ ਸਾਈਡ ਤੇ ਹੋ।
ਹਾਂਜੀ ਭਾਈ, ਜਿਸ ਤਰ੍ਹਾਂ ਸਰ ਐਕਸੀਡੈਂਟ ਹੋਇਆ ਇੱਥੇ, ਕਿੰਨੇ ਜਣਿਆਂ ਦੀ ਜਿਹੜੀ ਆ ਮੌਤ ਹੋ ਚੁੱਕੀ ਆ?
ਇਹ ਚਾਰ ਜਣੇ ਸੀ ਜੀ, ਚਾਰ ਜਣੇ।
ਹਾਂਜੀ, ਚਾਰ ਜਣੇ।
ਹਾਂਜੀ।
ਰਾਤ ਦਾ ਸਮਾਂ ਸੀ?
ਇਹ ਰਾਤ ਉਹ ਵੀ ਪਤਾ ਟਾਈਮ ਦੱਸਿਆ ਜਾਣਾ ਤੁਹਾਨੂੰ, ਸਵਾ ਬਾਰਾਂ ਬਾਰਾਂ ਹਾਂਜੀ।
ਹਾਂਜੀ ਹਾਂਜੀ। ਤੇ ਕਿੰਨੇ ਜਣੇ ਦੀ ਮੌਤ ਹੋਈ ਹੈ ਤੇ?
ਇਹ ਚੌਵਾਂ ਦੀ ਹੋਈ ਜੀ ਤੇ ਪੰਜ ਜਣੇ ਸੀ।
ਅੱਛਾ, ਪੰਜ ਜਣੇ ਸੀ।
ਹਾਂਜੀ, ਤੇ ਡਰਾਈਵਰ ਜਿਹੜਾ ਉਹ ਬਚ ਗਿਆ।
ਡਰਾਈਵਰ ਜਿਹੜਾ ਆ ਗੱਡੀ ਦਾ ਬਚ ਗਿਆ ਨਾ?
ਹਾਂਜੀ ਹਾਂਜੀ, ਉਹ ਉਹਨੂੰ ਨਾ ਝਰੀਟ ਤੱਕ ਨਹੀਂ ਜੀ ਲੱਗੀ।
ਕਾਰਨ ਕੀ ਬਣਿਆ ਇਹ?
ਕਾਰਨ ਹੋਣਾ ਜੀ, ਸਵੇਰੇ ਅੱਠ ਵਜੇ ਆਏ ਸੀ, ਸਾਨੂੰ ਪਤਾ ਨਹੀਂ, ਰਾਤ ਵਾਲਿਆਂ ਨੂੰ ਪਤਾ ਸਾਰਾ ਜੀ।
ਅੱਛਾ, ਧੁੰਦ ਪੈਣ ਕਰਕੇ ਜ਼ਿਆਦਾ ਦੱਸਿਆ ਜਾ ਰਿਹਾ ਨਾ।
ਉਹ ਰਾਤ
ਇੱਕ ਆਹ ਜਿਹੜੀ ਤੁਸੀਂ ਗੱਡੀ ਵੇਖ ਸਕਦੇ ਹੋ ਕਿ ਆਹ ਗੱਡੀ ਇੱਕ ਖਰਾਬ ਸੀ ਤੇ ਇਹਦੇ ਕਾਰਨ ਜ਼ਿਆਦਾ।
ਇਹਦੇ ਕਰਕੇ ਇੱਕ ਇਹ ਖਰਾਬ ਖੜੀ ਜੋ ਤੇ ਉਹ ਵਿੱਚ ਵੱਜਾ ਜੀ, ਇਹ ਮਗਰੋਂ ਆਣ ਕੇ ਵੱਜੀ ਜੀ।
ਹਾਂਜੀ। ਅੱਛਾ, ਇਹ ਗੱਡੀ ਮਗਰੋਂ ਆਣ ਕੇ ਵੱਜੀ ਆ।
ਹਾਂਜੀ ਹਾਂਜੀ, ਇਹ ਇਹ ਮੁੜ ਕੇ ਪਲਟੀਆਂ ਖਾ ਕੇ ਤੇ ਮੁੜ ਕੇ ਇੱਧਰ ਮੁੜ ਕੇ ਘੁੰਮ ਕੇ ਆਏ ਜੀ।
ਤੇ ਕਿੰਨੀ ਦੂਰ ਤੇ ਅਹ, ਗੱਡੀ ਪਈ ਹੋ ਗਈ ਹੈ?
ਵੇਖ ਲਓ ਨਾ ਹਿਸਾਬ ਦੇ।
ਅੱਛਾ ਜੀ।
ਬਾਕੀ ਹੁਣ ਤੁਹਾਨੂੰ ਪਤਾ ਜੀ।
ਹਾਂਜੀ ਹਾਂਜੀ ਐਕਸੀਡੈਂਟ ਹੋਇਆ ਇੱਥੇ ਹਰੀਕੇ, ਕੀ ਜਾਣਕਾਰੀ ਦਿਓ ਤੁਸੀਂ?
ਅਸੀਂ ਵੀ ਲੈਣ ਆਏ ਜਾਣਕਾਰੀ।
ਹਾਂਜੀ।
ਮਤਲਬ ਐਸਐਚਓ ਨੇ ਦੱਸਿਆ, ਹਜੇ ਜਾਣਕਾਰੀ ਦਿੱਤੀ ਹੈ ਕਿ ਮਤਲਬ ਇਸ ਤਰ੍ਹਾਂ ਰਾਤ ਸਵਾ ਕੁ ਬਾਰਾਂ ਵਜੇ ਐਕਸੀਡੈਂਟ ਹੋਇਆ ਵਾ, ਹਾਦਸਾ ਵਾਪਰਿਆ ਵਾ, ਚਾਰ ਕੁ ਮੌਤਾਂ ਹੋ ਗਈਆਂ ਵਾ।
ਹੂੰ ਅੱਛਾ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ ਜੀ ਇਹਨਾਂ?
ਇਹ ਗੁਰੂ ਸਾਹਿਬ ਦੇ ਲਾਗੇ ਪਿੰਡ ਆ।
ਹੂੰ
ਹਾਂਜੀ ਹਾਂਜੀ।
ਕਿੰਨੇ?
ਬਾਕੀ ਹਜੇ ਜਾਣਕਾਰੀ ਲੈਣ ਹੀ ਆਏ ਆ। ਹਾਂਜੀ, ਅਸੀਂ ਵੀ ਇੱਥੇ ਮੌਕਾ ਵੇਖਣ ਆਏ।
ਹਾਂਜੀ, ਤੇ ਕਿਹੜੀ ਸਾਈਡ ਤੋਂ ਜਾ ਰਹੇ ਸੀ ਇਹ?
ਇਹ ਹਜੇ ਕਾਰ ਪਤਾ ਨਹੀਂ, ਪੁਲਿਸ ਕਰਨ ਦੀ ਆ ਵੈਰੀਫਿਕੇਸ਼ਨ।
ਨਹੀਂ ਨਹੀਂ, ਅੰਮ੍ਰਿਤਸਰੋਂ ਜਾ ਰਹੇ ਸੀ ਉੱਧਰ ਨੂੰ?
ਇਹ ਅੰਮ੍ਰਿਤਸਰੋਂ ਹੀ ਮੱਥਾ ਟੇਕ ਕੇ ਵਾਪਸ ਜਾ ਰਹੇ ਘਰ ਆਪਣੇ।
ਅੱਛਾ, ਫਿਰੋਜ਼ਪੁਰ ਤੋਂ।
ਹਾਂਜੀ ਹਾਂਜੀ, ਫਿਰੋਜ਼ਪੁਰ ਜ਼ਿਲ੍ਹੇ ਤੋਂ।
ਤੇ ਜਿਹੜਾ ਡਰਾਈਵਰ ਆ, ਫਿਰ ਡਰਾਈਵਰ ਦੀ ਬਚਾਅ ਹੈ ਡਰਾਈਵਰ ਦਾ?
ਡਰਾਈਵਰ ਦਾ ਬਚਾਅ ਦੱਸਦੇ ਪਏ।
ਅੱਛਾ, ਗੱਡੀ 'ਚ ਪੰਜ ਜਣੇ ਸੀ ਟੋਟਲ ਨਾ?
ਹਾਂਜੀ ਹਾਂਜੀ।
ਤੇ ਚੌਹਾਂ ਜਣਿਆਂ ਦੀ ਮੌਤ ਹੋ ਗਈ।
ਬਾਕੀ ਮੁਲਾਜ਼ਮਾਂ ਕੋਲ ਲੈ ਲਓ ਤੁਸੀਂ ਜਾਣਕਾਰੀ, ਆ ਰਹੇ।
ਹਾਂਜੀ
ਇਹ ਥੋੜੀ ਜਿਹੀ ਲੈ ਲਓ ਉਹਨਾਂ ਕੋਲ ਜਾਣਕਾਰੀ ਫਿਰ।
ਅਜੇ ਵੀ ਨਹੀਂ ਹੌਲੀ ਲਿਆਉਣ ਡੇ ਜੀ।
ਹਾਂਜੀ ਹਾਂਜੀ
ਹਾਂਜੀ, ਅਜੇ ਬੈਰੀਅਰ ਵੀ ਲਾਏ ਨੇ। ਸਾਈਡ ਤੇ
ਹਾਂਜੀ ਭਾਈ, ਜਿਸ ਤਰ੍ਹਾਂ ਸਰ ਐਕਸੀਡੈਂਟ ਹੋਇਆ ਇੱਥੇ, ਕਿੰਨੇ ਜਣਿਆਂ ਦੀ ਜਿਹੜੀ ਆ ਮੌਤ ਹੋ ਚੁੱਕੀ ਆ?
ਇਹ ਚਾਰ ਜਣੇ ਸੀ ਜੀ, ਚਾਰ ਜਣੇ।
ਹਾਂਜੀ, ਚਾਰ ਜਣੇ।
ਹਾਂਜੀ।
ਰਾਤ ਦਾ ਸਮਾਂ ਸੀ?
ਇਹ ਰਾਤ ਉਹੀ ਪਤਾ ਟਾਈਮ ਦੱਸਿਆ ਜਾਣਾ ਤੁਹਾਨੂੰ, ਸਵਾ ਬਾਰਾਂ ਹਾਂਜੀ।
ਹਾਂਜੀ ਹਾਂਜੀ। ਤੇ ਕਿੰਨੇ ਜਣੇ ਦੀ ਮੌਤ ਹੋਈ ਹੈ ਤੇ?
ਇਹ ਚੌਹਾਂ ਦੀ ਹੋਈ ਜੇ ਤੇ ਪੰਜ ਜਣੇ ਸੀ।
ਅੱਛਾ।